ਇੱਕ ਪਾਸੇ ਤਾਂ ਮਿਊਂਸੀਪਲ ਕਾਰਪੋਰੇਸ਼ਨ ਫਗਵਾੜਾ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਵੱਡੇ ਵੱਡੇ ਦਾਅਵੇ ਕਰਦੀ ਏ, ਉੱਥੇ ਹੀ ਫਗਵਾੜਾ ਵਿੱਚ ਇਹ ਦਾਅਵੇ ਖੋਖਲੇ ਦਿਖਾਈ ਦੇ ਰਹੇ ਨੇ। ਹੁਣ ਬਾਰਿਸ਼ ਦੇ ਪਾਣੀ ਨੇ ਨਗਰ ਨਿਗਮ ਦੀ ਖੋਲੀ ਪੋਲ, ਸ਼ਹਿਰ ਵਿੱਚ ਜਗ੍ਹਾ ਜਗ੍ਹਾ ਤੇ ਭਰਿਆ ਪਾਣੀ, ਸ਼ਹਿਰ ਵਾਸੀ ਹੋਏ ਪਰੇਸ਼ਾਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਰਾਤ ਜਿਹੜੀ ਬਾਰਿਸ਼ ਹੋਈ ਸੀ, ਉਹਦੇ ਨਾਲ ਗਊਸ਼ਾਲਾ ਰੋਡ ਦੇ ਲੱਕ ਲੱਕ ਪਾਣੀ ਭਰ ਗਿਆ ਜੀ। ਕਾਫੀ ਦੁਕਾਨਦਾਰਾਂ ਦਾ ਜਿਹੜਾ ਨੁਕਸਾਨ ਹੋਇਆ ਵਾ। ਅਸੀਂ ਨਗਰ ਨਿਗਮ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਯੁੱਧ ਸਤਰ ਤੇ ਸਫਾਈ ਦਾ ਪ੍ਰਬੰਧ ਕੀਤਾ ਜਾਵੇ ਤੇ ਜਾਂ ਜੋ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਵੇ। ਨਾਲ ਨਾਲ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਅਪੀਲ ਕਰਦਾ ਕਿ ਆਪਣੇ ਪਲਾਸਟਿਕ ਦੇ ਲਿਫਾਫੇ ਜਾਂ ਕੋਈ ਕੂੜਾ ਕਰਕਟ ਜਿਹੜਾ ਨਾਲਿਆਂ 'ਚ ਨਾ ਸੁੱਟਣ, ਉਹ ਸਫਾਈ ਸੇਵਕ ਦੇ ਹਵਾਲੇ ਕਰਨ ਤਾਂ ਜੋ ਨਿਕਾਸੀ ਰੁਕ ਨਾ ਪਾਏ।
ਜਦੋਂ ਨਗਰ ਨਿਗਮ ਦੀ ਆਉਂਦੀ ਹੈ ਟੀਮ ਕੋਈ ਵੀ, ਮਤਲਬ ਕਿ ਬਰਸਾਤਾਂ ਤੋਂ ਪਹਿਲਾਂ ਵੀ ਸਾਫ਼ ਸਫਾਈਆਂ ਕਾਫੀ ਕਰਦੇ ਆ ਲੋਕ, ਅਤੇ ਉਸ ਤੋਂ ਬਾਅਦ ਇਹ ਮਤਲਬ ਕਿ ਪਾਣੀ ਦਾ ਫੇਰ ਮਤਲਬ ਕਿ ਸਿਲਸਿਲਾ ਵਾ ਇੱਥੇ ਗਊਸ਼ਾਲਾ ਰੋਡ ਤੋਂ ਘੱਟ ਤੋਂ ਘੱਟ 50 ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ।
ਉਹ ਇੱਕੋ ਇੱਕ ਕਾਰਨ ਆ ਜੀ। ਮੈਂ ਆਪਣੀ ਸੰਸਥਾ ਸਵੱਛਤਾ ਅਭਿਆਨ ਸੁਸਾਇਟੀ ਰਜਿਸਟਰਡ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਆਪਣਾ ਕੂੜਾ ਕਰਕਟ ਜਿਹੜਾ ਉਹ ਡਸਟਬਿਨ 'ਚ ਪਾ ਕੇ ਰੱਖਣ ਔਰ ਆਉਣ ਵਾਲੇ ਸਫਾਈ ਸੇਵਕ ਨੂੰ ਦੇਣ, ਤਾਂ ਜੋ ਜਿਹੜੀ ਆ ਸਫਾਈ ਵਿਵਸਥਾ ਸਹੀ ਬਣੀ ਰਹੇ। ਅਕਸਰ ਲੋਕ ਇਹ ਅਣਗਹਿਲੀ ਕਰ ਜਾਂਦੇ ਆ, ਕੂੜਾ ਕਰਕਟ ਜਿਹੜਾ ਉਹ ਪਹਿਲਾਂ ਡਸਟਬਿਨ ਪਾਉਂਦੇ ਵੀ ਆ, ਉਸ ਤੋਂ ਬਾਅਦ ਬਾਹਰ ਸੜਕਾਂ ਦੇ ਜਾਂ ਨਾਲਿਆਂ 'ਚ ਸੁੱਟ ਦਿੰਦੇ ਆ। ਉਹਦੇ ਨਾਲ ਜਿਹੜਾ ਨਿਕਾਸੀ ਬੰਦ ਹੁੰਦੀ ਆ, ਪਲਾਸਟਿਕ ਲਿਫਾਫੇ ਅੱਗੇ ਡਰੇਨੇਜ 'ਚ ਫਸ ਜਾਂਦੇ ਆ ਤੇ ਸੀਵਰੇਜ ਵੀ ਜਾਮ ਹੋ ਜਾਂਦਾ ਤੇ ਖੁੱਲ੍ਹੇ ਨਾਲੇ ਵੀ ਬੰਦ ਹੋ ਜਾਂਦੇ ਆ। ਉਹਦੇ ਨਾਲ ਹੀ ਇਹ ਦਿੱਕਤ ਆ ਰਹੀ ਆ। ਇਹਦੇ ਬਾਰੇ ਲੋਕਾਂ ਨੂੰ ਵੀ ਆਪ ਸੁਚੇਤ ਹੋਣ ਦੀ ਲੋੜ ਆ।